ਸਤਿ ਸ਼੍ਰੀ ਅਕਾਲ, ਐਂਟਰਟੇਨਮੈਂਟ ਦੇ ਜੰਕਸ਼ਨ ਤੇ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਸਾਡੇ ਵਿੱਚ ਉਹ ਸ਼ਖਸੀਅਤ ਮੌਜੂਦ ਨੇ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਧੱਕ ਪਾਈ ਹੋਈ ਹੈ। ਉਹਨਾਂ ਦੇ ਗਾਣੇ ਜਿਹੜੇ ਨੇ ਲੋਕਾਂ ਵੱਲੋਂ ਬਹੁਤ ਜ਼ਿਆਦਾ ਪਿਆਰ ਜਿਹੜਾ ਉਹਨਾਂ ਨੂੰ ਮਿਲ ਰਿਹਾ। ਇੰਸਟਾਗ੍ਰਾਮ ਤੇ ਰੀਲਸ ਬਣ ਰਹੀਆਂ ਨੇ, ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਪਿਆਰ ਉਹਨਾਂ ਨੂੰ ਮਿਲ ਰਿਹਾ ਤੇ ਸਾਡੇ ਵਿੱਚ ਮੌਜੂਦ ਨੇ ਟਿੱਪੂ ਸੁਲਤਾਨ। ਟੀਪੂ, ਤੁਹਾਡਾ Zee Punjab Haryana Himachal ਤੇ ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, thank you.
ਟੀਪੂ, ਇੰਨਾ ਪਿਆਰ ਮਿਲ ਰਿਹਾ ਤੁਹਾਨੂੰ ਰੀਸੈਂਟਲੀ ਤੁਹਾਡੇ ਹਰ ਗਾਣੇ ਤੇ, ਕਿੰਨਾ ਕਿਹੋ ਜਿਹੀ ਉਹ ਫੀਲਿੰਗ ਆ ਰਹੀ ਹੈ ਅੱਜ ਕੱਲ ਜਿੱਥੇ ਹਰ ਜਗ੍ਹਾ ਜਿਹੜਾ ਮਿਰਜ਼ਾ ਚੱਲ ਰਿਹਾ, ਛੱਲਾ ਚੱਲ ਰਿਹਾ, ਛੱਲਾ 2 ਚੱਲ ਰਿਹਾ, ਕਿੱਦਾਂ ਦਾ ਲੱਗਦਾ ਹੈ ਸਾਰੇ ਜੋ ਗਾਣੇ ਨੇ? ਰੀਸੈਂਟਲੀ ਤੁਹਾਡਾ ਗਾਣਾ ਫੀਮ, ਉਹ ਵੀ ਬਹੁਤ ਜ਼ਿਆਦਾ ਫੇਮਸ ਹੋ ਰਿਹਾ ਲੋਕਾਂ ਦੇ ਵਿੱਚ, ਕਿੱਦਾਂ ਦਾ ਫੀਲ ਹੁੰਦਾ ਹੈ ਸਭ ਦੇਖ ਕੇ?
ਬਹੁਤ ਖੁਸ਼ੀ ਤਾਂ ਬਹੁਤ ਹੁੰਦੀ ਹੈ ਜੀ, ਜਿਹੜੀ ਚੀਜ਼ ਨੂੰ ਆਪਾਂ ਸਾਰੀ ਜ਼ਿੰਦਗੀ ਜਿਹੜੀ ਚੀਜ਼ ਤੇ ਮਿਹਨਤ ਲਾਈ ਹੋਵੇ ਵੀ ਹਨਾ ਆਪਾਂ ਇਸ ਚੀਜ਼ ਤੇ ਪਹੁੰਚਣਾ, ਤੇ ਉੱਥੇ ਇੱਕ ਆਪਾਂ ਐਂ ਤਾਂ ਨਹੀਂ ਕਹਿੰਦੇ ਵੀ ਉੱਥੇ ਪਹੁੰਚ ਚੁੱਕੇ ਹਾਂ, ਪਰ ਉਸ ਇੱਕ ਸਟੈਪ ਤੇ ਜਦੋਂ ਆਪਾਂ ਚੜ੍ਹ ਜਾਈਏ ਤਾਂ ਖੁਸ਼ੀ ਤਾਂ ਆਟੋਮੈਟਿਕਲੀ ਆ ਹੋਣੀ ਹੀ ਹੈ ਜੀ।
ਤੇ ਜਾਣਨਾ ਜ਼ਰੂਰ ਚਾਹਾਂਗੇ ਆਪਾਂ ਕਿ ਕਿੱਥੋਂ ਸ਼ੁਰੂਆਤ ਹੋਈ ਇਸ ਸਾਰੀ ਜਰਨੀ ਦੀ, ਕਿੱਥੋਂ ਤੁਸੀਂ ਗਾਣਾ ਸ਼ੁਰੂ ਕੀਤਾ? ਬਚਪਨ ਤੋਂ ਇਹ ਸ਼ੌਕ ਸੀਗਾ ਜਾਂ ਫਿਰ ਲੋਕਾਂ ਨੂੰ ਦੇਖ ਕੇ ਜਾਂ ਫਿਰ ਆਪਣੇ ਸਰਾਊਂਡਿੰਗਸ ਦੇ ਵਿੱਚ ਮਾਹੌਲ ਦੇਖ ਕੇ ਤੁਸੀਂ ਗਾਣਾ ਸ਼ੁਰੂ ਕੀਤਾ?
ਗਾਣਾ ਤਾਂ ਜੀ ਬਚਪਨ ਤੋਂ ਹੀ ਸਟਾਰਟ ਹੋ ਗਿਆ ਸੀਗਾ ਵੀ ਮਤਲਬ ਕੋਈ ਡਾਊਟ ਹੀ ਨਹੀਂ ਹੈਗਾ, ਘਰ 'ਚ ਗਾਣਾ ਸੀ ਹਨਾ, ਘਰੇਲੂ ਸਾਰੇ ਗਾਉਂਦੇ ਸੀਗੇ, ਪਰ ਐਂ ਆ ਸਿੱਖਣਾ ਥੋੜ੍ਹੀ ਜਿਹੀ ਹੋਰ ਹੋ ਜਾਂਦਾ ਵੀ ਸਿੱਖਣ ਨਾਲ ਥੋੜ੍ਹਾ ਜਿਹਾ ਜ਼ਿਆਦਾ ਬੈਟਰ ਲੱਗਦਾ, ਕੋਸ਼ਿਸ਼ ਕਰਦੇ।
ਤੇ ਤੁਸੀਂ ਕਾਫੀ ਆਡੀਸ਼ਨਸ ਵੀ ਦਿੱਤੇ ਆ ਜੋ ਸਿੰਗਿੰਗ ਦੇ ਸ਼ੋਜ਼ ਆਉਂਦੇ ਆ, ਉੱਥੇ ਕਿਹੋ ਜਿਹਾ ਐਕਸਪੀਰੀਅੰਸ ਰਿਹਾ ਕਿ ਨਿਰਾਸ਼ਾ ਹੱਥ ਲੱਗੀ ਸੀ ਜਾਂ ਫਿਰ ਕਿਤੇ ਨਾ ਕਿਤੇ ਪਹੁੰਚੇ ਉਹਦੇ ਥਰੂ ਉਹਨੂੰ ਕ੍ਰੈਡਿਟ ਦੇਣਾ ਚਾਹੋਗੇ ਉਹ ਸਾਰੇ ਸਫ਼ਰ ਨੂੰ?
ਕ੍ਰੈਡਿਟ ਤਾਂ ਦੇਣਾ ਚਾਹੂੰਗਾ ਜੀ, ਇੱਕ ਵਾਰ ਪਹੁੰਚਿਆ ਜ਼ਰੂਰ ਸੀਗਾ ਮੈਂ ਉੱਥੇ, ਇੱਕ ਵਾਰ ਮੈਂ ਆਡੀਸ਼ਨ ਦਿੱਤਾ ਵੀ ਵੋਇਸ ਆਫ ਪੰਜਾਬ ਦਾ ਦਿੱਤਾ ਸੀ ਮੈਂ ਆਡੀਸ਼ਨ, ਉਹ 'ਚ ਕੁਛ ਜ਼ਿਆਦਾ ਵਧੀਆ ਬਣਿਆ ਨਹੀਂ ਮੇਰਾ, ਤੇ ਮੇ ਵੀ ਸ਼ਾਇਦ ਉਦੋਂ ਇੰਨੀ ਪ੍ਰੈਕਟਿਸ ਨਹੀਂ ਸੀ। ਹਰ ਇੱਕ ਆਰਟਿਸਟ ਨੂੰ ਪ੍ਰੈਕਟਿਸ ਦੀ ਲੋੜ ਹੁੰਦੀ ਹੈ ਤੇ ਉਹਨੂੰ ਆਪਣੇ ਰਿਆਜ਼ ਕਰਕੇ ਇੱਕ ਫੇਰ ਕਿਤੇ ਜਾ ਕੇ ਉਹਦੀ ਇੱਕ ਵੋਕਲ ਟੋਨ ਬਣਦੀ ਹੈ ਜਾਂ ਕੁਛ ਸਿੱਖਣ ਨਾਲ ਹੁੰਦਾ ਹੈ ਨਾ। ਉਦੋਂ ਸ਼ਾਇਦ ਨਹੀਂ ਸੀ, ਬੱਚੇ ਜੇ ਹੁੰਦੇ ਸੀਗੇ, ਹੋ ਗਿਆ ਠੀਕ ਹੈ, ਹੁਣ ਵਧੀਆ ਠੀਕ ਹੈ।
ਤੇ ਕਿੰਨਾ ਕੁ ਸਟਰਗਲ ਕਰਨਾ ਪਿਆ ਇੰਡਸਟਰੀ ਦੇ ਵਿੱਚ ਆਉਣ ਦੇ ਲਈ? ਕਿਉਂਕਿ ਅਸੀਂ ਅਕਸਰ ਦੇਖਦੇ ਹਾਂ ਕਿ ਇੰਡਸਟਰੀ ਦੇ ਵਿੱਚ ਲੋਕੀ ਆਉਣਾ ਤਾਂ ਬਹੁਤ ਜ਼ਿਆਦਾ ਚਾਹੁੰਦੇ ਨੇ, ਲੋਕਾਂ ਦੇ ਵਿੱਚ ਟੈਲੈਂਟ ਵੀ ਹੁੰਦਾ, ਬਟ ਕਿਤੇ ਨਾ ਕਿਤੇ ਅਸੀਂ ਦੇਖਦੇ ਹਾਂ ਕਿ ਕੁਛ ਨਾ ਕੁਛ ਕਾਰਨਾਂ ਕਰਕੇ ਲੋਕੀ ਪਿੱਛੇ ਰਹਿ ਜਾਂਦੇ ਜਾਂ ਫਿਰ ਉਹ ਸਟਰਗਲ ਨਹੀਂ ਹੋ ਪਾਉਂਦਾ। ਕਿੰਨਾ ਕੁ ਸਟਰਗਲ ਕਰਨਾ ਪਿਆ ਆਪਣੇ ਆਪ ਨੂੰ ਇਸ ਮੁਕਾਮ ਤੇ ਜਿੱਥੇ ਤੁਸੀਂ ਇਸ ਟਾਈਮ ਹੋ, ਇੱਥੇ ਪਹੁੰਚਾਉਣ ਦੇ ਲਈ?
ਸਟਰਗਲ ਤਾਂ ਇਹੀ ਹੈ ਜੀ, ਮੈਨੂੰ ਲੱਗਦਾ ਦੋ ਤਰੀਕੇ ਦਾ ਉਹ ਹੁੰਦਾ ਸਟਰਗਲ। ਇੱਕ ਹੁੰਦਾ ਮਿਹਨਤ ਮੇਨ ਹੈ ਨਾ, ਸਟਰਗਲ ਤਾਂ ਹੁੰਦਾ ਵੀ ਗਲਤ ਜਿਹੇ ਪਾਸੇ ਮੈਨੂੰ ਲੱਗਦਾ ਵੀ ਆਪਦਾ ਫੋਕਸ ਲਾਈ ਜਾਣਾ, ਉਹਨੂੰ ਸਟਰਗਲ ਮੈਂ ਮੰਨਦਾ। ਜੇ ਤੁਹਾਡਾ ਫੋਕਸ ਸਹੀ ਵਾਲੇ ਪਾਸੇ ਹੈ, ਜੇ ਤੁਸੀਂ ਆਪਦੇ ਕੰਮ ਨੂੰ ਲੈ ਕੇ ਆਪਦਾ ਕਲੀਅਰ ਹੋ, ਤੁਹਾਡਾ ਕੀ ਕਹਿੰਦੇ ਹੁੰਦੇ ਆਪਣਾ ਪਹੁੰਚਦੇ ਹੁੰਦੇ ਆਪਾਂ ਜਿਹੜੇ ਮੁਕਾਮ ਤੇ, ਜੇ ਤੁਹਾਡਾ ਉਹ ਕਲੀਅਰ ਹੈ, ਏਮ ਕਲੀਅਰ ਹੈ, ਫਿਰ ਉਹ ਤੁਹਾਡੀ ਮਿਹਨਤ ਸਹੀ ਵਾਲੇ ਪਾਸੇ ਲੱਗ ਰਹੀ ਹੈ, ਚਾਹੇ ਉਹਨੂੰ ਜ਼ਿਆਦਾ ਸਮਾਂ ਲੱਗ ਰਿਹਾ।
ਬਿਲਕੁਲ।
ਚਾਹੇ ਮੈਂ ਸ਼ਾਇਦ ਮੈਂ ਪਿੱਛੇ ਵੀ ਇੱਕ ਇੰਟਰਵਿਊ ਹੋਈ ਸੀ, ਮੈਂ ਇੱਕ ਗੱਲ ਕੀਤੀ ਸੀਗੀ ਵੀ ਮੇਰੇ ਮਦਰ ਮੈਨੂੰ ਹਮੇਸ਼ਾ ਕਹਿੰਦੇ ਹੁੰਦੇ ਸੀ ਵੀ ਤੇਰੇ ਤੋਂ ਪਿੱਛੇ ਜਿਹੜੇ ਆਏ ਉਹ ਅੱਗੇ ਨਿਕਲ ਗਏ ਪਰ ਤੇਰਾ ਕੁਛ ਨਹੀਂ ਬਣਿਆ। ਮੈਂ ਕਹਿੰਦਾ ਹੁੰਦਾ ਸੀ ਮਾਤਾ ਇਹ ਤਾਂ ਤੀਰ ਖਿੱਚੀ ਜਾਂਦਾ ਪ੍ਰਮਾਤਮਾ, ਉਹ ਜਿੰਨਾ ਪਿੱਛੇ ਲੈ ਕੇ ਜਾਂਦਾ ਆਪਾਂ ਨੂੰ ਤਾਂ ਖੁਸ਼ੀ ਹੁੰਦੀ ਹੈ ਵੀ ਇਹਨੇ ਦੂਰ ਜ਼ਿਆਦਾ ਛੱਡਣਾ, ਹੈ ਨਾ।
ਜੀ
ਸੋ ਪੋਜ਼ੀਟਿਵ ਰਹੋ, ਆਪਦੇ ਕੰਮ ਨੂੰ ਲੈ ਕੇ ਐਂ ਰਹੋ ਵੀ ਹਾਂ ਯਾਰ ਸਾਡਾ ਨਹੀਂ ਰੋਕ ਸਕਦਾ, ਅਸੀਂ ਕੱਖ ਵੀ ਓਨੇ ਹੀ ਆ, ਅਸੀਂ ਲੱਖ ਵੀ ਓਨੇ ਹੀ ਆ, ਘੈਂਟ ਆ ਅਸੀਂ, ਬਸ ਇਹ ਹੈ ਮੇਰਾ ਮੰਨਣਾ।
ਜੀ ਬਿਲਕੁਲ। ਜਦੋਂ ਇੰਡਸਟਰੀ ਦੇ ਵਿੱਚ ਆਏ, ਕਿੰਨਾ ਕੁ ਯੂਜ਼ ਕੀਤਾ ਹੈ ਇੰਡਸਟਰੀ ਨੇ ਤੁਹਾਨੂੰ? Not in a positive way, ਮੈਂ ਉੱਦਾਂ ਹੀ ਪੁੱਛ ਰਹੀ ਹਾਂ ਕਿ ਕ੍ਰੈਡਿਟਸ ਕਿੰਨੇ ਕੁ ਲਏ ਗਏ ਨੇ, ਕਿਉਂਕਿ ਅਕਸਰ ਅਸੀਂ ਦੇਖਦੇ ਹੁੰਦੇ ਹਾਂ ਸ਼ਿਕਾਇਤ ਬਹੁਤ ਹੁੰਦੀ ਹੈ ਜੋ ਗਰੋਇੰਗ ਆਰਟਿਸਟ ਹੁੰਦੇ ਨੇ, ਔਰ ਉਹਨਾਂ ਦਾ ਇਹੀ ਹੁੰਦਾ ਕਿ ਸਾਡੇ ਕ੍ਰੈਡਿਟਸ ਮਾਰੇ ਗਏ ਆ, ਸਾਡੇ ਤੋਂ ਕੰਮ ਲੈਂਦੇ ਆ ਬਟ ਸਾਨੂੰ ਓਨਾ ਕੁ ਪੇ ਨਹੀਂ ਕਰਦੇ। ਤੇ ਕਿੰਨੀ ਕੁ ਸੱਚਾਈ ਇਸ ਗੱਲ ਦੇ ਵਿੱਚ, ਐਂਡ ਆਪਣੇ ਐਕਸਪੀਰੀਅੰਸ ਦੇ ਨਾਲ ਦੱਸਿਓ ਕਿ ਤੁਹਾਡੇ ਨਾਲ ਕਿੰਨਾ ਕੁ ਇਦਾਂ ਦਾ ਹੋਇਆ ਹੈ?
ਸੱਚਾਈ ਤਾਂ ਹੈ ਜੀ ਇਹ 'ਚ ਵੀ ਕੰਮ ਕਰਵਾਉਂਦੇ ਨੇ, ਕਈਆਂ ਨੂੰ ਨਹੀਂ ਵੀ ਪੇ ਕਰਦੇ ਜਾਂ ਕਈਆਂ ਨੂੰ ਨਹੀਂ ਵੀ ਕ੍ਰੈਡਿਟਸ ਮਿਲਦੇ। ਕਈ ਬੈਕ ਐਂਡ 'ਤੇ ਕੰਮ ਕਰਦੇ ਹੁੰਦੇ ਨੇ ਵੀ ਮੰਨ ਲਓ ਮੈਂ ਜੇ ਕੋਈ ਕੰਪੋਜ਼ ਬਣਾ ਕੇ ਦਿੱਤੀ ਹੈ ਤਾਂ ਮੈਂ ਕਹੂੰਗਾ ਵੀ ਮੈਨੂੰ ਨਾਮ ਨਹੀਂ ਚਾਹੀਦਾ, ਮੈਨੂੰ ਪੈਸੇ ਦੇ ਦਿਓ, ਠੀਕ ਹੈ, ਕਲੀਅਰ ਕੱਟ।
ਬਿਲਕੁਲ
ਇੱਕ ਬੰਦੇ ਨੇ ਆਪਦਾ ਟਾਈਮ ਪਾਸ ਵੀ ਕਰਨਾ, ਤੁਹਾਨੂੰ ਪਤਾ ਰੋਟੀ ਪਿੱਛੇ ਸਾਰੇ ਬੰਦੇ ਭੱਜੇ ਫਿਰਦੇ ਆ, ਹੈ ਨਾ।
ਬਿਲਕੁਲ ਜੀ ਬਿਲਕੁਲ। ਤੁਹਾਡਾ ਅਸੀਂ ਦੇਖਿਆ ਹੈ ਕਿ ਤੁਹਾਡਾ ਗਜ਼ਲ ਦੇ ਵਿੱਚ ਬਹੁਤ ਜ਼ਿਆਦਾ ਇੰਟਰਸਟ ਹੈ। ਤੁਹਾਡੇ ਸਾਰੇ ਹੀ ਸੌਂਗਸ ਜਿਹੜੇ ਮਿਰਜ਼ਾ ਤੋਂ ਪਹਿਲਾਂ ਦੇ ਅਗਰ ਅਸੀਂ ਗਾਣਿਆਂ ਦੀ ਗੱਲ ਕਰੀਏ, ਉਹ ਬਹੁਤ ਹੀ ਗਜ਼ਲ ਵਾਲੇ ਤੇ ਇੱਕ ਰੂਹ ਨੂੰ ਸਕੂਨ ਦੇਣ ਵਾਲੇ ਗਾਣੇ ਹੁੰਦੇ ਆ।
ਬਹੁਤ ਜ਼ਿਆਦਾ।
ਮੈਂ ਜ਼ਰੂਰ ਚਾਹੂੰਗੀ ਕਿ ਸਾਡੇ ਦਰਸ਼ਕਾਂ ਦੇ ਲਈ ਇੱਕ ਆਪਣਾ ਪਸੰਦੀਦਾ ਗਾਣਾ, ਮੈਂ ਨਹੀਂ ਕਹੂੰਗੀ ਕਿ ਆਹ ਵਾਲਾ ਸੁਣਾਓ, ਜੋ ਤੁਸੀਂ ਸੁਣਾਉਣਾ ਚਾਹੁੰਦੇ ਹੋ ਤੁਸੀਂ ਸੁਣਾਓ ਸਾਡੇ ਦਰਸ਼ਕਾਂ ਨੂੰ।
ਮੈਂ ਤੁਹਾਨੂੰ ਉਹੀ ਸੁਣਾ ਦਿੰਦਾ ਜੀ, ਮੇਰਾ ਪਹਿਲ ਤੇ ਗਾਣਾ ਜਿਹੜਾ ਸਾਰਿਆਂ ਨੂੰ ਪਸੰਦ ਵੀ ਜ਼ਿਆਦਾ ਆਇਆ। ਖਾਸ ਨਾ ਕੋਈ ਰੀਜ਼ਨ ਸੀ ਟੁੱਟੀ ਯਾਰੀ ਦੇ, ਗੱਲਾਂ ਬਾਤਾਂ ਵਿੱਚ ਆਲਾ ਟਾਲਾ ਕਰ ਗਈ, ਇੱਕੋ ਗੱਲ ਚੰਦਰੀ ਜੀ ਮਾਰੇ ਜੱਟ ਨੂੰ, ਪੈਂਦੀ ਸੱਟੇ ਮੂੰਹ ਉਹ ਬਾਲਾ ਕਰ ਗਈ। ਸੀਨ ਕਰ ਛੱਡੇ ਰਿਪਲਾਈ ਨਾ ਆਏ, ਭੇਜ ਦਿੱਤੇ ਮੈਸੇਜ ਮੈਂ ਲਿਖ ਵੀ, ਇੱਕ ਇੱਕ ਕਰ ਫੋਨ ਕਿੰਨੇ ਲਾ ਦਿੱਤੇ, ਹੋ ਮਰ ਜਾਣੀ ਨੇ ਨਾ ਚੱਕਿਆ ਹੈ ਇੱਕ ਵੀ, ਇੱਕ ਇੱਕ ਕਰ ਫੋਨ ਕਿੰਨੇ ਲਾ ਦਿੱਤੇ।
ਬਹੁਤ ਸੋਹਣਾ। ਅੱਛਾ, ਤੁਹਾਡੇ ਗਾਣੇ ਤੋਂ ਮੈਨੂੰ ਇੱਕ ਗੱਲ ਯਾਦ ਆਈ, ਤੁਸੀਂ ਸ਼ੁਰੂਆਤ ਆਪਣੀ ਸਿੰਗਿੰਗ ਤੋਂ ਜੋ ਵੀ ਚੰਡੀਗੜ੍ਹ ਦੇ ਕਲੱਬਸ ਨੇ ਤੁਸੀਂ ਸਾਰੀ ਜਗ੍ਹਾ ਹੀ ਗਾਇਆ ਹੋਇਆ ਹੈ, ਤੇ ਉਹ ਵਾਲਾ ਸਮਾਂ ਹੁਣ ਯਾਦ ਕਰਦੇ ਹੋ ਤੇ ਕਿੱਦਾਂ ਦਾ ਫੀਲ ਹੁੰਦਾ ਜਦੋਂ ਹੁਣ ਤੁਹਾਨੂੰ ਐਜ਼ ਅ ਗੈਸਟ ਬੁਲਾਇਆ ਜਾਂਦਾ ਕਿਤੇ ਅਖਾੜਾ ਲਾਉਣ ਦੇ ਲਈ?
ਹਾਂ ਜੀ,
ਸ਼ੁਰੂਆਤ ਦੇ ਵਿੱਚ ਤਾਂ ਬਹੁਤ ਉਹ ਕਰੇਜ਼ ਹੁੰਦਾ ਕਿ ਯਾਰ ਮੈਂ ਲੋਕਾਂ ਦੇ ਵਿੱਚ ਜਾ ਕੇ ਗਾਣਾ ਹੈ।
ਮੈਂ ਤਾਂ ਉਸ ਚੀਜ਼ ਨੂੰ ਵੀ ਬਹੁਤ ਇੰਜੋਏ ਕੀਤਾ ਜੀ। ਮੈਂ ਸੀਰੀਅਸਲੀ ਮੈਂ ਤੁਹਾਨੂੰ ਦੱਸਾਂ, ਮੈਂ ਬਹੁਤ ਜ਼ਿਆਦਾ ਇੰਜੋਏ ਕੀਤਾ ਵੀ ਪੈਸੇ ਤਾਂ ਚਲੋ ਬਹੁਤ ਹੀ ਘੱਟ ਮਿਲਦੇ ਹੁੰਦੇ ਸੀ, ਸਟਰਗਲ ਵੀ ਇੱਕ ਸਾਡਾ ਟਾਈਮ ਸੀ ਨਾ ਵੀ ਅਸੀਂ ਆਪਦਾ ਟਾਈਮ ਵੀ ਕੱਢਣਾ, ਹੈ ਨਾ।
ਜੀ।
ਤੇ ਪਰ ਉਸ 'ਚ ਸਾਨੂੰ ਨਜ਼ਾਰਾ ਬੜਾ ਆਇਆ ਵੀ ਕੰਮ ਕਰਕੇ, ਐਕਸਪੀਰੀਅੰਸ ਹੀ ਆਪਾਂ ਇਕੱਠਾ ਕੀਤਾ, ਕੋਈ ਇੰਨਾ ਬੁਰਾ ਨਹੀਂ ਸੀਗਾ, ਠੀਕ ਹੈ। ਕਾਮਯਾਬ ਤਾਂ ਜਦੋਂ ਪਰਮਾਤਮਾ ਨੇ ਕਾਮਯਾਬੀ ਦੇਣੀ ਹੈ ਤੁਹਾਨੂੰ ਉਦੋਂ ਹੀ ਦੇਣੀ ਹੈ, ਕੋਈ ਵੀ ਖਿੱਚ ਕੇ ਨਹੀਂ ਲੈ ਕੇ ਆ ਸਕਦਾ ਤੁਹਾਡੀ ਕਾਮਯਾਬੀ ਨੂੰ, ਜਾਂ ਤੁਹਾਨੂੰ ਕੋਈ ਐਂ ਨਹੀਂ ਹੈਗਾ ਵੀ ਸਵੇਰੇ ਉੱਠ ਕੇ ਕਹੂਗਾ ਵੀ ਚੱਲ ਤੈਨੂੰ ਫੇਮਸ ਕਰਦਾ, ਨਹੀਂ ਐਂ ਨਹੀਂ ਹੁੰਦਾ। ਪਰਮਾਤਮਾ ਨੇ ਜਦੋਂ ਕਰਨਾ ਉਹਨੇ ਉਦੋਂ ਹੀ ਕਰਨਾ, ਠੀਕ ਹੈ। ਤੁਸੀਂ ਆਪਦੀ ਮਿਹਨਤ ਕਰਦੇ ਰਹੋ, ਸਵਾਦ ਲੈਂਦੇ ਰਹੋ, ਜਿਹੜੇ ਨਿੱਕੀਆਂ ਨਿੱਕੀਆਂ ਤੁਹਾਨੂੰ ਪ੍ਰਾਪਤੀਆਂ ਮਿਲ ਰਹੀਆਂ ਨਾ ਉਹਨਾਂ ਦਾ ਵੀ ਆਨੰਦ ਮਾਣਿਆ ਕਰੋ। ਬਾਹਲਾ ਐਂ ਨਾ ਕਰਿਆ ਕਰੋ ਸਾਨੂੰ ਬਾਹਲੀ ਵੱਡੀ ਪ੍ਰਾਪਤੀ ਮਿਲੀ ਹੈ ਫੇਰ ਹੀ ਅਸੀਂ ਜਾ ਕੇ ਕੋਈ ਮਰਸਡੀਜ਼ ਲੈਤੀ ਆ ਫੇਰ ਹੀ ਸਵਾਦ ਲਈਏ ਨਾ। ਕਈ ਜੈਨ 'ਚ ਵੀ ਖੁਸ਼ ਨੇ, ਕਈ ਮਰੂਤੀਆਂ 'ਚ ਵੀ ਬੜੇ ਖੁਸ਼ ਨੇ, ਠੀਕ ਹੈ। ਗੱਲ ਖੁਸ਼ੀ ਦੀ ਹੁੰਦੀ ਹੈ, ਕਿ ਐਂ ਨਹੀਂ ਹੁੰਦਾ ਵੀ ਵੱਡਾ ਕੁਛ ਹੋਵੇ।
ਗਾਣੇ ਬੜੇ ਚੱਕਵੇਂ ਗਾਉਂਦੇ ਹੋ ਤੁਸੀਂ, ਰੋਮਾਂਟਿਕ ਗਾਣੇ ਦੇ ਨਾਲ ਕੀ ਮੈਨੂੰ ਲੱਗਦਾ ਥੋੜੀ ਉਹ ਲਾਗ ਡਾਟ ਹੈ ਕਿ ਨਹੀਂ ਮੈਂ ਰੋਮਾਂਟਿਕ ਗਾਣੇ ਨਹੀਂ ਕਰਨੇ?
ਮੈਨੂੰ ਮੋਸਟ ਆਫ ਲੋਕ ਇਹ ਕਹਿੰਦੇ ਆ ਵੀ ਤੂੰ ਸੈਡ ਤੇ ਰੋਮਾਂਟਿਕ ਜ਼ਿਆਦਾ ਗਾਇਆ ਕਰ,
ਚੱਕਵੇਂ ਗਾਣੇ ਘੱਟ ਗਾਏ।
ਚੱਕਵੇਂ ਘੱਟ ਗਾਇਆ ਕਰ, ਕਿਉਂਕਿ ਉਹਨਾਂ ਨੂੰ ਮੇਰਾ ਸੈਡ ਰੋਮਾਂਟਿਕ ਟੇਸਟ ਪਹਿਲਾਂ ਪਸੰਦ ਸੀ। ਮਿਰਜ਼ਾ ਆਉਣ ਤੋਂ ਬਾਅਦ ਥੋੜ੍ਹੀ ਜਿਹੀ ਧਾਰਨਾ ਬਦਲ ਗਈ।
ਯਾਰ ਦੇਖੋ, ਤੁਸੀਂ ਮਿਰਜ਼ਾ ਦੀ ਗੱਲ ਕਰੀ, ਹੋ ਹੀ ਨਹੀਂ ਸਕਦਾ ਅਸੀਂ ਮਿਰਜ਼ਾ ਨਾ ਸੁਣੀਏ ਤੁਹਾਡੇ ਤੋਂ। ਉਹਦਾ ਜੋ ਸਟਾਰਟਿੰਗ ਵਾਲਾ ਮਿਊਜ਼ਿਕ ਹੈ, ਮੈਂ ਕਹਿੰਦੀ ਹਾਂ ਲੋਕਾਂ ਨੇ ਇੰਨੀ ਰੀਲਾਂ ਬਣਾਈਆਂ ਉਹਦੇ ਤੇ ਐਂਡ ਉਹ ਬਹੁਤ ਚੱਲਿਆ ਗਾਣਾ।
ਹਾਂ, ਬਹੁਤ ਜ਼ਿਆਦਾ।
ਐਂਡ I think ਤੁਹਾਡੇ ਇੱਕ ਕਰੀਅਰ ਦਾ ਅਸੀਂ ਕਹਿ ਸਕਦੇ ਇੱਕ ਟਰਨਿੰਗ ਪੁਆਇੰਟ ਵੀ ਰਿਹਾ ਉਹ ਕਿਤੇ ਨਾ ਕਿਤੇ, ਕਿਉਂਕਿ ਮਿਰਜ਼ਾ ਤੋਂ ਪਹਿਲਾਂ ਤੁਹਾਡਾ ਗਾਣਿਆਂ ਦਾ ਜੋ ਟੇਸਟ ਸੀ ਉਹ ਕੁਝ ਹੋਰ ਸੀਗਾ।
ਹਾਂਜੀ, ਕੁਛ ਹੋਰ ਸੀ।
ਮਿਰਜ਼ਾ ਤੋਂ ਬਾਅਦ ਇੱਕ ਯੂ ਟਰਨ ਲੱਗਿਆ ਤੁਹਾਡੇ ਕਰੀਅਰ ਦੇ ਵਿੱਚ, ਬਹੁਤ ਪਸੰਦ ਆਇਆ ਲੋਕਾਂ ਨੂੰ ਗਾਣਾ।
ਮਿਰਜ਼ਾ ਐਕਚੁਅਲ 'ਚ ਇਹ ਸੀ ਨਾ ਮੈਮ, ਇੱਕ ਕਈ ਵਾਰ ਸਿੰਗਰ ਦੀ ਛਾਪ ਬਣ ਜਾਂਦੀ ਹੁੰਦੀ ਹੈ ਕਿ ਇਹ ਰੋਮਾਂਟਿਕ ਜਾਂ ਸੈਡ Song ਆਉਂਦਾ ਹਨਾ, ਉਹ ਸਟੈਂਪ ਮੈਂ ਲਗਵਾਉਣਾ ਨਹੀਂ ਚਾਹੁੰਦਾ ਸੀ।
ਤੁਸੀਂ ਉਹ ਸਟੈਂਪ ਨਹੀਂ ਲਗਵਾਉਣਾ ਚਾਹੁੰਦੇ ਆਪਣੇ ਉੱਤੇ? ਹਾਂ।
ਮੈਂ ਇਹ ਸਾਬਤ ਕਰਨਾ ਚਾਹੁੰਦਾ ਸੀ ਕਿ ਮੈਂ ਸਿੰਗਰ ਹਾਂ ਤੇ ਮੈਂ ਵਰਸਟਾਈਲ ਹਾਂ, ਠੀਕ ਹੈ।
ਹੂੰ
ਉਹ ਮਿਰਜ਼ਾ ਗਾਇਆ, ਮਿਰਜ਼ਾ ਵੀ ਸਾਰਿਆਂ ਨੂੰ ਪਸੰਦ ਆਇਆ। ਆਫਟਰ that ਮੈਂ ਫੀਮ ਗਾਣਾ ਗਾਇਆ, ਹੁਣ ਟਿੱਬਿਆਂ ਦਾ ਜੱਟ ਚੱਲ ਰਿਹਾ, ਉਹ ਚੱਕਵੇਂ ਗਾਣੇ ਵੀ ਉਹ ਲੋਕ ਪਸੰਦ ਕਰ ਰਹੇ ਆ।
ਹੂੰ ਤੇ ਬਟ ਮਿਰਜ਼ਾ ਤੋਂ ਪਹਿਲਾਂ ਜੋ ਤੁਹਾਡਾ, ਮੈਂ ਕਹਿੰਦੀ ਹਾਂ ਇੱਕ ਆਰਟਿਸਟ ਜਦੋਂ ਗਾਣੇ ਲਿਖਦਾ ਹੈ, ਜਦੋਂ ਕੰਪੋਜੀਸ਼ਨ ਬਣਾਉਂਦਾ ਹੈ, ਉਹ ਸੋਚ ਥੋੜੀ ਅਲੱਗ ਹੁੰਦੀ ਹੈ, ਕਿਉਂਕਿ ਪਹਿਲਾਂ ਵਾਲੀ ਸੋਚ ਬਹੁਤ ਡਿਫਰੈਂਟ ਹੋਊਗੀ ਤੁਹਾਡੀ ਕਿ ਯਾਰ ਮੈਂ ਇੱਦਾਂ ਦੇ ਹੀ ਗਾਣੇ ਬਣਾਉਣੇ ਆ।
ਹਾਂਜੀ,
ਇੱਕ ਐਨਵਾਇਰਮੈਂਟ ਵੀ ਚੇਂਜ ਕਰਨਾ ਪੈਂਦਾ, ਮੈਨੂੰ ਲੱਗਦਾ ਸਰਾਊਂਡਿੰਗ ਵੀ ਚੇਂਜ ਕਰਨੀ ਪੈਂਦੀ ਹੈ। ਮਿਰਜ਼ਾ ਲਿਖਣ ਦੇ ਲਈ ਕਿੰਨਾ ਕੁ ਸਟਰਗਲ ਲੱਗਿਆ, ਕਿਉਂਕਿ ਬਿਲਕੁਲ ਹੀ ਯੂ ਟਰਨ ਵਾਲਾ ਅਸੀਂ ਕਹਿ ਸਕਦੇ ਹਾਂ ਗਾਣਾ ਸੀ?
ਇਹ ਮੈਂ ਕਹਿੰਦਾ ਸਟਰਗਲ ਲੱਗਿਆ ਹੀ ਨਹੀਂ ਜੀ ਇਹ 'ਚ।
ਅੱਛਾ
ਐਕਚੁਅਲ 'ਚ ਇਹ ਮਿਕਸ ਸਿੰਘ ਵੀਰੇ ਨੇ ਬੀਟ ਬਣਾਈ ਹੋਈ ਸੀ 2 ਤੋਂ 3 ਸਾਲ ਪਹਿਲਾਂ ਦੀ।
ਜੀ।
ਇਹ ਬੀਟ ਤੇ ਕੋਈ ਗਾਣਾ ਨਹੀਂ ਲਿਖਿਆ ਹੋਇਆ ਸੀ, ਮਿਕਸ ਵੀਰੇ ਨੇ ਸੁਣਾਈ ਸੀ। ਐਕਚੁਅਲ 'ਚ ਸਾਡਾ ਐਲਬਮ ਦਾ ਜਦੋਂ ਪਲਾਨ ਹੋ ਰਿਹਾ ਸੀ, ਮਿਕਸ ਬਾਈ ਨੇ ਬੀਟ ਸੁਣਾਈ, ਮਿਕਸ ਬਾਈ ਨੇ ਐਦਾਂ ਦੀ ਟਾਈਪ ਬੀਟ, ਸਿਮਰ ਦੋਰਾਹੇ ਵੀਰੇ ਦਾ ਗਾਣਾ ਆਇਆ ਸੀ ਇੱਕ ਰਾਂਝਾ, ਉਹ ਗਾਣਾ ਬਣਾਇਆ ਤੇ ਮਿਕਸ ਵੀਰਾ ਕਹਿੰਦੇ ਆਹ ਬੀਟ ਪਈ ਹੈ, ਇਹ ਤੇ ਕਹਿੰਦੇ ਮਿਰਜ਼ਾ ਹੀ ਬਣਾਉਣਾ।
ਹੂੰ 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 ਹੂੰ
ਫਿਰ ਮੈਂ ਤੇ ਜਿਸ ਰਾਈਟਰ ਨੇ ਲਿਖਿਆ ਕਮਾਲ, ਉਹਨੂੰ ਮੈਂ ਲੈ ਕੇ ਮੈਂ ਬੈਠਾ, ਮੈਂ ਕਿਹਾ ਵੀ ਆਪਾਂ ਦੋਨੇ ਬਹਿੰਦੇ ਹਾਂ, ਨਾਲੇ ਤਾਂ ਬੀਟ ਸੁਣਦੇ ਹਾਂ, ਨਾਲੇ ਗਾਣਾ ਲਿਖਦੇ ਹਾਂ।
ਹੂੰ ਹੂੰ ਤੇ ਗੁਰਲੇਜ਼ ਜੀ ਨੂੰ ਕਿਵੇਂ ਰੋਪ ਇਨ ਕੀਤਾ, ਕਿਉਂਕਿ ਬਹੁਤ ਜਾਨ ਪਾਈ ਉਹਨਾਂ ਨੇ ਗਾਣੇ?
ਫਿਰ ਉੱਥੋਂ ਮਿਰਜ਼ੇ ਦਾ ਆਈਡੀਆ ਆ, ਉਹ ਮਿਕਸ ਵੀਰੇ ਨੇ ਹੀ ਕੀਤੀ ਸੀ ਗੱਲ, ਬਟ ਆਏ ਸੀ ਕੰਪੋਜ਼ ਮੈਂ ਆਪ, ਕੰਪੋਜ਼ ਮੈਂ ਖੁਦ ਕਰਦਾ ਤੇ ਕੰਪੋਜ਼ ਮੈਂ ਕਰਕੇ ਭੇਜਤਾ ਸੀਗਾ।
ਹਾਂ। ਹੂੰ
ਉਹਨਾਂ ਦਾ ਸੁਰ ਵੀ ਮੈਂ ਉੱਪਰ ਹੀ ਰੱਖਿਆ ਸੀ ਕਿ ਹਾਂ ਉੱਥੋਂ ਹੀ ਆਵੇ ਤੜਕਦਾ ਜਿਹਾ ਗਾਣਾ।
ਬਿਲਕੁਲ ਬਿਲਕੁਲ। ਧੜਕਦੇ ਗਾਣੇ ਦੀ ਦੋ ਲਾਈਨ ਤੇ ਜ਼ਰੂਰ।
ਦਾਨਾਬਾਦ ਨਾ ਰਹੇ ਮੋਹਾਲੀ, ਸੂਟੇ ਦੀ ਆਦਤ ਲਾਲੀ, ਤੜਕੇ ਵੱਟ ਕੇ ਗੋਲੀ ਖਾਲੀ ਫਾਰਮ ਵਿੱਚ ਆਇਆ ਹੁੰਦਾ ਏ, ਹੁਣ ਨੀ ਮਿਰਜ਼ਾ ਮਰਦਾ ਡੱਬ ਨਾਲ ਲਾਇਆ ਹੁੰਦਾ ਏ।
ਕਿਆ ਬਾਤ ਹੈ।
ਠੀਕ ਹੈ ਜੀ,
ਅੱਛਾ, ਰੋਮਾਂਟਿਕ ਗਾਣਿਆਂ ਦੀ ਅਗਰ ਅਸੀਂ ਗੱਲ ਕਰੀਏ, ਕਿ ਮਤਲਬ ਸੰਗ ਆਉਂਦੀ ਹੈ ਰੋਮਾਂਸ ਕਰਨ ਦੇ ਵਿੱਚ?
ਬਹੁਤ ਜ਼ਿਆਦਾ ਜੀ।
ਤੇ ਮਤਲਬ ਉਹ ਦਿਮਾਗ ਬਣਾਇਆ ਹੋਇਆ ਮੈਂ ਰੋਮਾਂਟਿਕ ਗਾਣੇ ਕਰਨੇ ਹੀ ਨਹੀਂ?
ਹੁਣ ਤਾਂ ਜ਼ਿਆਦਾਤਰ ਦਿਮਾਗ ਆਈ ਆ ਵੀ ਜਿਵੇਂ ਰੋਮਾਂਟਿਕ ਗਾਣਾ ਕਰਾਂ ਵੀ ਤਾਂ ਉਹ ਸ਼ੂਟ ਤੋਂ ਮੈਂ ਪਰਹੇਜ਼ ਹੀ ਰੱਖਦਾ ਵੀ ਉਹ ਸ਼ੂਟ ਕਰਨ ਤੋਂ।
ਅੱਛਾ, ਕੀ ਕੰਫਰਟੇਬਲ ਨਹੀਂ ਹੁੰਦੇ?
ਕਰੂੰਗਾ ਜ਼ਰੂਰ, ਰੋਮਾਂਟਿਕ ਗਾਣੇ ਪਸੰਦ ਬਹੁਤ ਨੇ, ਗਾਉਣੇ ਬਹੁਤ ਪਸੰਦ ਨੇ, ਬਣਾਉਣੇ ਬਹੁਤ ਪਸੰਦ ਨੇ। ਸ਼ੂਟ ਕਰਨ 'ਚ ਥੋੜ੍ਹਾ ਜਿਹਾ ਇਹ ਹੁੰਦਾ ਵੀ ਯਾਰ ਵੀ ਬਸ ਕਦੇ ਉਹ ਵੀ ਨਾ ਕਹਿ ਜੇ ਦੇਵੇ ਕੋਈ ਵੀ ਇੱਧਰੋਂ।
ਡਰ ਲੱਗਦਾ, ਮੈਨੂੰ ਲੱਗਦਾ ਸੰਗ ਤੋਂ ਜ਼ਿਆਦਾ ਡਰ ਲੱਗਦਾ।
ਉਹ ਬਈ ਡਰ ਨਹੀਂ, ਵਹੀ ਸੰਗ ਜੀ ਹੈਗਾ ਜੀ, ਮੂਡ ਜਿਹਾ ਹੋ ਜਾ ਵੀ ਚੱਕਵੇਂ ਗਾਣੇ ਕਰਨ ਲੱਗੇ ਜਾਂ ਸੈਡ ਗਾਣੇ ਕਰਨ ਲੱਗੇ। ਬੇਸਿਕਲੀ ਜਦੋਂ ਮੈਂ ਸੈਡ ਗਾਣੇ ਦਾ ਕਿਸੇ ਦਾ ਸ਼ੂਟ ਕਰਦਾ, ਮੈਂ ਬੜੇ ਫੀਲ 'ਚ ਹੁੰਦਾ। ਰੋਮਾਂਟਿਕ ਗਾਣਾ ਕਰਨ ਲਈ ਤੁਹਾਨੂੰ ਸਹਾਰਾ ਲੈਣਾ ਪੈਂਦਾ।
ਕੀ ਦਿਲ ਟੁੱਟਿਆ?
ਹਾਂ,
ਤਾਂ ਮਤਲਬ ਸੈਡ ਕਿੱਥੋਂ, ਇਨਸਪੀਰੇਸ਼ਨ ਕਿੱਥੋਂ ਆਉਂਦੀ ਹੈ ਸੈਡ Song ਲਈ?
ਦਿਲ ਟੁੱਟਿਆ।
ਆਪਣੇ ਐਕਸਪੀਰੀਅੰਸ ਦੇ ਨਾਲ ਗੱਲ ਕਰ ਰਹੇ ਹੋ।
ਇਹ ਇਨਸਪੀਰੇਸ਼ਨ ਕੁਛ ਨਹੀਂ ਦਿਲ ਟੁੱਟਣ ਵਾਲਾ, ਇਹਦਾ ਕੋਈ ਲੈਣਾ ਦੇਣਾ ਨਹੀਂਗਾ ਮੇਰੀ ਸਿੰਗਿੰਗ ਨਾਲ ਵੀ ਦਿਲ ਟੁੱਟਿਆ ਤਾਂ ਮੈਂ ਸੈਡ Song ਗਾਉਣਾ ਜਾਂ ਤਾਂ ਸੈਡ Song ਦਾ ਫੀਲ ਆਉਂਦਾ।
ਅੱਛਾ, ਹਾਂ।
ਨਹੀਂ, ਫਿਰ ਮੈਂ ਚੱਕਵੇਂ ਵਧੀਆ ਗਾਉਣਾ, ਫਿਰ ਮੈਂ ਲੜਾਈਆਂ ਤੇ ਗਿਆ ਹੋਊਂਗਾ? ਨਹੀਂ, ਮੈਂ ਸਿੰਗਰ ਹਾਂ, ਮੈਨੂੰ ਕਿਸੇ ਚੀਜ਼ ਦੀ ਪਰਫੈਕਸ਼ਨ ਦੇਖਣ ਲਈ ਮੈਨੂੰ ਉਹ 'ਚ ਉਤਰਨਾ ਪੈਂਦਾ।
ਹੂੰ
ਫਿਰ ਮੈਂ ਉਹੀ ਕਰਦਾ, ਰੋਮਾਂਟਿਕ ਗਾਉਣ ਲੱਗਦਾ ਤਾਂ ਸੋਚ ਕੇ ਉਹੋ ਜਿਹਾ ਗਾਉਣਾ।
ਹੂੰ
ਹਾਂ, ਇੱਦਾਂ ਹੀ।
ਟੀਪੂ, ਅਸੀਂ ਇਸ ਇੰਟਰਵਿਊ ਨੂੰ ਇੱਥੇ ਹੀ ਖਤਮ ਕਰਾਂਗੇ, ਬਟ ਮੈਂ ਜ਼ਰੂਰ ਚਾਹੂੰਗੀ ਕਿ ਉਹ ਸਟਰਗਲਿੰਗ ਲੋਕ ਜੋ ਕਿ ਇੰਡਸਟਰੀ ਦੇ ਵਿੱਚ ਆਉਣਾ ਚਾਹੁੰਦੇ ਨੇ ਬਟ ਉਹਨਾਂ ਕੋਲ ਕੋਈ ਸਹਾਰਾ ਨਹੀਂ ਹੈ, ਕਿਉਂਕਿ ਤੁਸੀਂ ਵੀ ਜਦ ਇੰਡਸਟਰੀ ਦੇ ਵਿੱਚ ਆਏ ਤੁਹਾਡੇ ਕੋਲ ਵੀ ਕੋਈ ਨਹੀਂ ਸੀ, ਬਟ ਤੁਸੀਂ ਆਪਣੇ ਆਪ ਨੂੰ ਸਟੈਂਡ ਕੀਤਾ ਹੈ ਔਰ ਇਸ ਮੁਕਾਮ ਤੇ ਹੋ ਕਿ ਲੋਕੀ ਤੁਹਾਡੇ ਵੱਲ ਦੇਖਦੇ ਆ ਕਿ ਇੱਦਾਂ ਦਾ ਬਣਨਾ ਅਸੀਂ, ਤੇ ਇਹ ਅਗਰ ਇੱਦਾਂ ਦਾ ਕਰ ਸਕਦੇ ਆ ਤੇ ਅਸੀਂ ਵੀ ਕੁਛ ਵੀ ਕਰ ਸਕਦੇ ਆ ਲਾਈਫ ਦੇ ਵਿੱਚ।
ਹੂੰ ਹੂੰ ਹਾਂਜੀ।
ਤੇ ਉਹ ਲੋਕਾਂ ਨੂੰ ਤੁਸੀਂ ਕੀ ਕੁਝ ਕਹਿਣਾ ਚਾਹੋਗੇ ਜੋ ਕਿ ਇਸ ਟਾਈਮ ਸਟਰਗਲਿੰਗ ਪੀਰੀਅਡ ਦੇ ਵਿੱਚ ਨੇ ਤੇ ਉਹ ਸਾਰੇ ਹੀ ਹੋਪਸ, ਮੈਂ ਕਹਿੰਦੀ ਹਾਂ, ਕਿਤੇ ਨਾ ਕਿਤੇ ਉਹ ਖਤਮ ਹੋ ਚੁੱਕੀਆਂ ਨੇ ਉਹਨਾਂ ਦੀ, ਬਟ ਉਹ ਕਹਿੰਦੇ ਇੱਕ ਚਿੰਗਾਰੀ ਚਾਹੀਦੀ ਹੁੰਦੀ ਹੈ ਕਿਸੇ ਨਾ ਕਿਸੇ ਨੂੰ, ਤੇ ਉਹ ਕੀ ਕੁਝ ਕਹਿਣਾ ਚਾਹੋਗੇ ਉਹਨਾਂ ਲੋਕਾਂ ਦੇ ਲਈ ਤੁਸੀਂ?
ਮੇਨ ਗੱਲਾਂ ਦੋ ਹੀ ਨੇ। ਇੱਕ ਤਾਂ ਮਿਹਨਤ ਕਦੇ ਨਾ ਛੱਡੋ, ਇਹ ਸਿੱਧਾ ਸਿੱਧਾ ਫਾਰਮੂਲਾ, ਮਿਹਨਤ ਕਦੇ ਨਹੀਂ ਛੱਡਣੀ, ਏਮ ਦੋ ਨਹੀਂ ਰੱਖਣੀ। ਜ਼ਿੰਦਗੀ 'ਚ ਦੂਸਰਾ ਏਮ ਨਹੀਂ ਹੋਣਾ ਚਾਹੀਦਾ ਤੁਹਾਡਾ।
ਹੂੰ
ਜੇ ਤੁਹਾਡਾ ਦੂਸਰਾ ਏਮ ਹੈ, ਫਿਰ ਤੁਹਾਨੂੰ ਕਿਤੇ ਨਾ ਕਿਤੇ ਝਾਕ ਰਹੂਗੀ ਵੀ ਆਹ ਨਹੀਂ ਤਾਂ ਆਹ ਕਰ ਲਓ।
ਹੂੰ ਬਿਲਕੁਲ।
ਮੈਂ ਸਿੰਗਰ ਬਣਨਾ ਤੇ ਮੈਂ ਸਿੰਗਰ ਬਣਨ ਲਈ ਹੀ ਪੈਦਾ ਹੋਇਆ ਸੀ, ਮੈਂ ਕਰ ਹੀ ਨਹੀਂ ਸਕਦਾ ਹੋਰ ਕੁਛ। ਮੈਂ ਜੋਬ ਵੀ ਕਰਕੇ ਦੇਖੀ ਹੈ, 2 ਕੁ ਮਹੀਨੇ 3 ਮਹੀਨੇ ਵਾਸਤੇ ਮੈਂ ਕਿਸੇ ਕਾਲਜ 'ਚ ਪ੍ਰੋਫੈਸਰ ਵੀ ਲੱਗਿਆ ਸੀ ਮੈਂ, ਹਾਂ, ਮਿਊਜ਼ਿਕ ਟੀਚਰ ਕਿਸੇ ਸਕੂਲ 'ਚ ਵੀ ਲੱਗਿਆ ਹੋਇਆ ਮੈਂ, ਬਟ ਨਹੀਂ ਕਰ ਸਕਦੇ, ਉਹ ਆਪਣਾ ਹੈ ਹੀ ਨਹੀਂ ਗਾ, ਜ਼ੋਨਰ ਹੀ ਨਹੀਂ ਹੈਗਾ, ਹੈ ਨਾ।
ਅੱਛਾ, ਓਕੇ। ਹੂੰ ਹੂੰ
ਮੈਂ ਸਿੰਗਰ ਪੈਦਾ ਹੋਇਆ ਸੀ, ਸਿੰਗਰ ਹੀ ਰਹੂੰਗਾ, ਅਦਰਵਾਈਜ਼ ਮੈਂ ਹੋਰ ਕੁਛ ਨਹੀਂ ਹੋ ਸਕਦਾ।
ਹੂੰ ਤੇ
ਠੀਕ ਹੈ, ਤੁਸੀਂ ਆਪਦੇ ਬਸ ਏਮ ਕਲੀਅਰ ਰੱਖੋ, ਮਿਹਨਤ ਕਰੋ, ਛੱਡੋ ਨਾ ਬਸ। ਇਹ ਤਾਂ ਐਂ ਮਗਰ ਪੈ ਗਏ ਤਾਂ ਪੈ ਗਏ।
ਦੇਖੋ, ਆਪਾਂ ਤੁਸੀਂ ਸਾਨੂੰ ਗਾਣੇ ਜ਼ਰੂਰ ਸੁਣਾਇਆ ਬਟ ਸਾਡਾ ਦਿਲ ਨਹੀਂ ਭਰਿਆ ਹਜੇ। ਮੈਂ ਜ਼ਰੂਰ ਚਾਹੂੰਗੀ ਕਿ ਇਸ ਇੰਟਰਵਿਊ ਨੂੰ ਅਸੀਂ ਇੱਕ ਬਹੁਤ ਹੀ ਪਿਆਰੇ ਨੋਟ ਤੇ ਖਤਮ ਕਰੀਏ। ਤੁਹਾਡਾ ਜੋ ਵੀ ਦਿਲ ਕਰੇ ਸਾਡੇ ਦਰਸ਼ਕਾਂ ਦੇ ਲਈ ਸਾਨੂੰ ਜ਼ਰੂਰ ਸੁਣਾਓ।
ਮੈਂ ਝਾਂਜਰ ਝੁਮਕੇ ਸੁਣਾ ਦਿੰਦਾ ਜੀ ਤੁਹਾਨੂੰ ਵਧੀਆ ਲੱਗੂਗਾ।
ਬਿਲਕੁਲ।
ਕਿੱਦਾਂ ਦੱਸ ਭੁੱਲੇਂਗੀ ਨਕੋਦਰ ਗਏ, ਇਕੱਠੇ ਦਰਗਾਹ ਸੀ ਪਾਈ ਚਾਦਰ ਜਿਹੜੀ, ਅੱਜ ਪਿੰਡ ਬੈਠੇ ਮੋਟਰ ਤੇ ਪੀਣ ਲਾ ਗਈ, ਮੋਹਾਲੀ ਦੇ ਫਲੈਟ ਛੱਡੀ ਝਾਂਜਰ ਤੇਰੀ। ਹੁਣ ਕੀਰਤ ਕੀਰਤ ਕਹਿਣਾ ਭੁੱਲੀ ਕਾਸ ਤੋਂ, ਤੁਰ ਹੋ ਗਈ ਹੌਲੀ ਹੌਲੀ ਸ਼ਾਤਰ ਤੇਰੀ, ਪਿੰਡ ਬੈਠੇ ਮੋਟਰ ਤੇ ਪੀਣ ਲਾ ਗਈ, ਮੋਹਾਲੀ ਦੇ ਫਲੈਟ ਛੱਡੀ ਝਾਂਜਰ ਤੇਰੀ। ਠੀਕ ਹੈ ਜੀ,
ਬਹੁਤ ਬਹੁਤ ਸ਼ੁਕਰੀਆ ਟੀਪੂ ਤੁਹਾਡਾ ਸਾਡੇ ਇੱਥੇ ਦਰਸ਼ਕਾਂ ਦੇ ਵਿੱਚ ਪਹੁੰਚਣ ਦੇ ਲਈ ਤੇ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਭ ਦਾ।
ਬਹੁਤ ਸ਼ੁਕਰੀਆ ਤੁਹਾਡਾ।
ਉਮੀਦ ਕਰਦੇ ਆ ਕਿ ਟੀਪੂ ਸੁਲਤਾਨ ਦੀ ਇਹ ਜਰਨੀ ਤੁਹਾਨੂੰ ਕਿਤੇ ਨਾ ਕਿਤੇ ਇਨਸਪਾਇਰ ਕਰੂਗੀ ਤੇ ਬਹੁਤ ਸਾਰਾ ਪਿਆਰ ਤੁਸੀਂ ਆਉਣ ਵਾਲੇ ਪ੍ਰੋਜੈਕਟਸ ਜੋ ਕਿ ਟੀਪੂ ਦੇ ਨੇ ਉਹਨਾਂ ਨੂੰ ਦੋਗੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।